ਕਿਸਾਨ ਵੀਰੋ, ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ 9 ਬੱਸੀਆਂ, ਇੱਕ ਕੱਟੀ ਟੌਪ ਦੀ ਤੇ ਇੱਕ ਸੂਣ ਵਾਲੀ ਗਾਂ। ਠੀਕ ਹੈ ਜੀ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਤਰਸੇਮ ਸਿੰਘ ਜੀ।
ਠੀਕ ਹੈ, ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਪਹਿਲੀ ਵੈੜ ਦੀ ਜਾਣਕਾਰੀ ਬਾਈ।
ਇਹ ਵੈੜ ਤੇ 20 ਦਿਨ ਬਾਕੀ ਹੈ ਜੀ ਹਲੇ।
ਠੀਕ ਆ।
ਹਾਂਜੀ, ਦੂਜੇ ਸੂੰਦੀ ਹੈ ਜੀ ਹੁਣ।
ਠੀਕ ਆ, ਰੇਟ?
ਰੇਟ ਫੋਨ ਤੇ ਹੈ ਜੀ।
2 ਨੰਬਰ ਬੱਸੀ।
ਇਹ ਦੋ ਦੰਦ ਹੈ ਜੀ, 14 ਮਹੀਨਿਆਂ ਦੀ ਹੈ।
ਠੀਕ ਆ, 3 ਨੰਬਰ?
ਇਹ ਵੀ 1.5 ਮਹੀਨੇ ਦੀ ਹੈ ਜੀ, ਦੋ ਦੰਦ ਆ।
ਠੀਕ ਆ, ਠੀਕ ਆ, ਉਧਰਲੀ ਸਾਈਡੋਂ ਆਏ ਵੀਰੇ। ਠੀਕ ਆ, ਤੇ 4 ਨੰਬਰ ਵੀਰੇ ਆ?
ਇਹ 13 ਮਹੀਨਿਆਂ ਦੀ ਹੈ ਜੀ।
ਠੀਕ ਆ।
ਹਾਂਜੀ, ਇਹ 11 ਦੀ ਆ ਗਈ।
5 ਨੰਬਰ?
ਹਾਂਜੀ। ਇਹ ਵੀ 11 ਦੀ ਆ, 10 ਮਹੀਨਿਆਂ ਦੀ।
6 ਨੰਬਰ? ਠੀਕ ਆ।
ਉਹ 13 ਮਹੀਨੇ ਦੀ ਜਰਸੀ ਆ ਗਈ ਜੀ।
ਠੀਕ ਆ। 8, 9।
ਉਹ 7 ਮਹੀਨਿਆਂ ਦਾ ਬੱਚਾ ਜੀ।
ਠੀਕ ਆ।
ਉਹ 13 ਮਹੀਨੇ ਦੀ ਕੱਟੀ ਹੈ ਜੀ।
ਕਿੰਨੇ ਮਹੀਨੇ? 13 ਮਹੀਨੇ ਦੀ।
ਹਾਂਜੀ, ਖੀਰੀ ਹੈ ਜੀ ਮੂੰਹ।
ਫੇਸ ਕੁਆਲਿਟੀ ਦਿਖਾ ਦਿਓ ਭਰਾ ਮਾੜੀ ਜਿਹੀ ਚੱਕ ਕੇ ਫੇਸ। ਲਓ ਜੀ, ਚੈੱਕ ਕਰ ਸਕਦੇ ਹੋ, ਬਾਈ ਕੋਲ ਝੋਟੀ ਬਹੁਤ ਸੋਹਣੀ ਹੈ। ਅਸੀਂ ਦਿਖਾ ਦਿਓ, ਚੱਲ ਜੇ ਆਉਂਦੀ ਹੈ ਤਾਂ। ਕਰਮਾਂ ਵਾਲੀ ਦਾ ਕੱਦ ਕੁੱਦ ਸੋਹਣਾ, ਟੀਕੇ ਦੇ ਕਾਬਲ ਆ। ਜੇ ਫੀਡ ਦੀ ਪੂਰੀ ਚਾਰ ਦੋਗੇ। ਬੱਸੀਆਂ ਬਾਈ ਕੋਲ ਸਾਰੀਆਂ ਸੁਨੱਖੀਆਂ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਇੱਕ ਆਹ ਖੜੀ ਚਿੱਟੇ ਰੰਗ ਦੀ। ਠੀਕ ਹੈ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। 11 ਨਗ ਆ ਬਾਈ ਕੋਲ, ਬਾਕੀ ਤੋਰਾ ਤਾਰਾ ਵੱਡੀ ਵੀਡੀਓ ਦਿਖਾਇਆ ਵਾ ਚੰਗੀ ਤਰ੍ਹਾਂ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.